Welcome back my YouTube channel Landlord Jatt Jasman.
झींगा लाला खो चुका है। निहाल झींगा लाला को ढूंढ रहा है।
ਖੇਤਾਂ 'ਚ ਨਹੀਂ ਹੈਗਾ।
ਹੈਂ?
ਖੇਤਾਂ 'ਚ ਨਹੀਂ ਹੈਗਾ।
ਉਹ ਅਸੀਂ ਬੜੀ ਦੂਰੋਂ ਆਏ ਹਾਂ, ਜੰਗਲ ਦੇ ਵਿੱਚ ਘੁੰਮ ਰਹੇ ਹਾਂ ਅਸੀਂ। ਤੇ ਕਿੰਨਾ ਖਤਰਨਾਕ ਜੰਗਲ ਹੈ, ਦੇਖੋ। ਸਾਡੀ ਆਹ ਖੜੀ ਹੈ ਸਕੂਟਰੀ, बड़े खतरनाक जंगल में आ गए हम।
ਨੰਬਰ ਦਾ ਝੀਂਗਾ ਲਾਲਾ ਸੀ। 2 ਨੰਬਰ ਦਾ ਝੀਂਗਾ ਲਾਲਾ ਸੀ ਬਾਬਾ।
2 ਨੰਬਰ ਦਾ ਝੀਂਗਾ ਲਾਲਾ। ਹਾਂ ਹਾਂ।
ਦੋ ਦੋ ਝੀਂਗਾ ਲਾਲਾ ਸੀ।
ਦੋ ਦੋ ਸੀਗੇ? ਨਿਹਾਲ ਕਹਿੰਦਾ ਦੋ ਦੋ ਝੀਂਗਾ ਲਾਲਾ ਸੀ।
ਝੀਂਗਾ ਲਾਲਾ ਦੋ ਸੀ।
ਦੋ ਸੀਗੇ?
ਇੱਕ ਦੋ, ਇੱਕ ਹੋਰ ਦੋ। ਇੱਕ ਜੋਕਰ ਸੀ, ਇੱਕ ਲਾਲ ਝੀਂਗਾ ਲਾਲਾ, ਇੱਕ ਬਲੈਕ ਝੀਂਗਾ ਲਾਲਾ, ਇੱਕ ਲਾਲ ਝੀਂਗਾ ਲਾਲਾ। ਉਹ ਹੈਗਾ ਸੀ। ਉਹ ਦੋ ਦੋ ਸੀ। ਮਿਲੇ ਸੀ। ਦੋਨਾਂ ਮਿਲੇ ਹੋਏ ਸੀ। ਦੋਨਾਂ ਮਿਲੇ ਹੋਏ ਸੀ ਉਹ। ਦੋਨਾਂ ਮਿਲੇ ਹੋਏ ਸੀ।
ਕਿਹਦੇ ਨਾਲ ਮਿਲੇ ਹੋਏ ਸੀ?
ਜੋਕਰ ਨਾਲ।
ਜੋਕਰ ਨਾਲ ਮਿਲੇ ਸੀ ਦੋਨੇ ਝੀਂਗਾ ਲਾਲਾ, ਨਿਹਾਲ ਕਹਿੰਦਾ। ਹਾਂ।
ਜੰਗਲ 'ਚ ਨਹੀਂ ਲੱਭਦਾ।
ਲੱਭਦਾ ਨਹੀਂ ਜੰਗਲ 'ਚ। ਇਹ ਜੰਗਲਾਂ ਦੇ ਤਬਾਹ ਹੋ ਗਿਆ ਜੰਗਲ, ਅੱਗ ਲੱਗ ਕੇ ਤਬਾਹ ਹੋ ਗਿਆ ਇਹ, ਦੇਖ।
ਪਾਪਾ, ਪੈਰਾਂ ਦੇ ਨਿਸ਼ਾਨ ਦਿਖ ਰਿਹਾ ਮੈਨੂੰ।
ਹੈਂ?
ਪੈਰਾਂ ਦੇ ਨਿਸ਼ਾਨ ਉੱਧਰ ਜਾਂਦੇ ਨੇ।
ਪੈਰਾਂ ਦੇ ਨਿਸ਼ਾਨ?
ਹਾਂ, ਉੱਧਰ ਜਾਂਦੇ ਨੇ।
ਅੱਛਾ।
ਪਾਪਾ, ਤੇਰਾ ਝੀਂਗਾ ਲਾਲਾ ਲੱਭੀਏ।
ਚਲੋ ਚਲੋ, ਭੱਜ ਕੇ ਦੇਖੋ ਕਿੱਥੇ ਆ।
ਝੀਂਗਾ ਲਾਲਾ, ਝੀਂਗਾ ਲਾਲਾ। ਝੀਂਗਾ ਲਾਲਾ, ਝੀਂਗਾ ਲਾਲਾ, ਝੀਂਗਾ ਲਾਲਾ।
ਸਾਨੂੰ ਝੀਂਗਾ ਲਾਲਾ ਲੱਭ ਨਹੀਂ ਰਿਹਾ ਵੀ। ਨਿਹਾਲ ਲੱਗਿਆ ਬੁਲਟ ਤੇ ਪਾਲਿਸ਼ ਮਾਰਨ। ਘੈਂਟ ਬਣਾਤਾ ਪੂਰਾ ਬੁਲਟ ਨੇ ਆਪਦਾ।
ਪਾਪਾ, ਹਜੇ ਜ਼ਿਆਦਾ ਬਾਕੀ ਆ।
ਹਲੇ ਹੈਗਾ? ਕਰ ਲਾ।
ਲੱਗਿਆ ਹੋਇਆ ਵੀ ਆ ਉਹਦਾ ਪਾਲਿਸ਼ ਮਾਰਨ। ਐਮਵੇ ਦੀ ਬਹੁਤ ਰੋਡਸ ਮਾਰ ਰਿਹਾ। ਇਹ ਨਹੀਂ ਹਟਦਾ, ਮਾਰ ਕੇ ਪਾਲਿਸ਼ ਅੱਜ ਐਮਵੇ ਦੀ ਪੂਰ ਰੋਡਸ। ਰੀਝ ਨਾਲ ਲੱਗਿਆ ਹੋਇਆ, ਕੱਲਾ ਕੱਲਾ ਨਟ ਸਾਫ਼ ਕਰਦਾ। ਆ ਪਾਪਾ ਚਮਕਾ ਦੇਂਗੇ ਹਮ, ਅੱਜ ਚਮਕਾ ਦੇਂਗੇ ਭਾਈ।
ਪਾਪਾ, ਮੈਂ ਟ੍ਰੇਨ ਕੇ ਸਿੰਗਾ
ਸਟਾਰਟ ਕਰਕੇ ਦਿਖਾਉਂਦੇ ਫਿਰ ਗਾਹਾਂ ਵੀ, ਪਾਲਿਸ਼ ਮਾਰ ਕੇ ਚਮਕਾ ਕੇ ਫਿਰ ਸਟਾਰਟ ਕਰਕੇ ਗੇੜਾ ਲਾ ਕੇ ਦਿਖਾਉਂਦੇ ਤੁਹਾਨੂੰ। ਇਹ ਕਈ ਮਹੀਨੇ ਬਾਅਦ ਖੜਾ ਸਟਾਰਟ ਕੀਤਾ ਨਾ ਨਿਹਾਲ, ਤਾਂ ਹੀ ਇਹਦੀ ਬੈਟਰੀ ਉਹ ਲਾਈ ਆ ਚਾਰਜਿੰਗ ਤੇ, ਐਮਰੋਨ।
ਇੱਥੇ।
ਹਾਂ ਹਾਂ, ਆ ਗਿਆ ਹੁਣ ਪਾਰਕ।
ਪਾਰਕ।
ਦੁੱਗ ਦੁੱਗ ਦਾ ਤਾਂ ਆਏ ਨਹੀਂ ਆਪਾਂ, ਦੁੱਗ ਦੁੱਗ ਦਾ ਘਰੀ ਛੱਡਿਆ ਸਟਾਰਟ ਕਰਕੇ। ਇਹ ਸਕੂਟਰੀ ਲੈ ਆਇਆ ਭਾਈ। ਇਹ ਕਹਿੰਦਾ ਮੈਂ ਪਾਰਕ ਜਾਣਾ ਵਾ ਘੁੰਮਣ ਖੇਡਣ। ਹੂੰ। ਜਾਲ ਖਾਂਦਾ ਕੁਰਕੁਰੇ। ਲੈਂਦੇ ਨਾ ਪੰਗੇ, ਆਹ ਦੇਖ ਲਾ। ਕਿਉਂ ਆਹ ਦੇ ਦੇਖ ਲਾ, ਨਿਕਲਣਾ ਤੇਰੇ ਉੱਪਰ ਆ ਕੇ ਡਿੱਗਣਾ, ਦੇਖ ਲਾ ਉਰੀ। ਨਿਹਾਲ ਸਿੰਘ ਨੇ ਕਹਿਣਾ, ਕੀ ਕਹਿਣਾ ਫਿਰਦਾ?
ਉੱਤੇ ਗਿਆ ਵੀਰਾ।
ਹਾਂ ਹਾਂ, ਉੱਤੇ ਡਿੱਗ ਗਿਆ ਵੀਰਾ।
ਕੀ ਕਿਹੜਾ ਝੂਟਾ ਲੈਣਾ ਹੁਣ ਤੈਂ? ਠੀਕ ਹੈ ਜੀ, ਦੇਖ ਲਾ। ਲਓ ਵੀ ਨਿਹਾਲ ਕੋ ਜਾ ਰਹੀ ਹੈ ਬਾਲ ਤਾਂ ਪਾਸ। ਉਹ ਤੇਰੀ, ਓਏ ਹੌਲੀ ਹੌਲੀ ਯਾਰ, ਪਾਣੀ 'ਚ ਨਾ ਮਾਰ ਬੇਟੇ। ਦੇ।
ਉਹ ਮਾਰੂ ਮੈਂ ਪੰਜ
ਨਿਹਾਲ ਨੇ ਮਾਰੀ ਬਾਲ, ਘੈਂਟ ਸ਼ਾਟ।
ਹਮਾਰੀ ਬਾਪ
ਨਿਹਾਲ ਮਾਰਦਾ ਰੋਂਗ ਸਾਈਡ ਬਾਲ। ਚੱਲ ਓਏ, ਕਿੱਧਰ ਮਾਰੀ ਹੁਣ ਤੁਸੀਂ?
ਦੂਰ ਤੱਕ। ਪਾਪਾ ਮਾਰੋ।
ਨਿਹਾਲ ਮਾਰ ਰਿਹਾ ਕਿੱਕ ਤੇ ਕਿੱਕ। ਪਾਪਾ ਜਿਵੇਂ ਕਰ ਰਿਹਾ ਗੋਲ ਤੇ ਗੋਲ। Very good shot. ਮਾਰ ਮਾਰ। ਉਹ ਤੇਰੀ। ਚੱਲ। ਕੋਈ ਨਹੀਂ, ਕੋਈ ਨਹੀਂ ਪੁੱਤ, ਕੋਈ ਨਹੀਂ ਵੀਰਾ, ਕੋਈ ਗੱਲ ਨਹੀਂ। ਫਿਰ ਕੀ ਹੋ ਗਿਆ? ਚੱਕੋ। ਨਿਹਾਲ ਗਿਰ ਗਿਆ ਸੀ, ਬਾਲ ਮਾਰਨ ਲੱਗਿਆ ਵੀ, ਬਹੁਤ ਖਤਰਨਾਕ ਕੰਮ ਹੋ ਗਿਆ ਸੀ। ਆ ਜਾਓ। ਚਲੋ। ਓ ਮਾਈ ਗੌਡ। ਲੈ ਵੀ। ਕਹਿ ਦੇ ਕਿ ਸਬਸਕ੍ਰਾਈਬ ਕਰ ਲਓ ਚੈਨਲ ਹੁਣ। ਹਾਂ, ਤੁਸੀਂ ਕਰ ਦਿਓ 2 ਮਿਲੀਅਨ ਜਲਦੀ ਜਲਦੀ ਹੁਣ, ਡੇਢ ਹੋ ਗਏ। ਉਹ ਤੇਰੀ। ਤੇ ਪਾਣੀ ਦੇਖੋ ਕਿੰਨਾ ਤੇਜ਼ ਚੱਲ ਰਿਹਾ ਵੀ। ਪਾਰਕ 'ਚ ਪਾਣੀ ਪਾਣੀ ਹੋ ਗਿਆ। ਪਾਰਕ ਹੋਇਆ ਪਾਣੀ ਪਾਣੀ। ਪਾਰਕ ਹੋ ਗਿਆ ਪਾਣੀ ਪਾਣੀ।
ਨਿਹਾਲ ਨੇ ਇੰਡੀਆ ਚ ਆਉਂਦੇ ਸਾਰੇ ਪਾਣੀ ਪਾਣੀ ਕਰਤਾ ਪਾਰਕ ਹੈ।
ਹਾਂ।
ਚੱਲ। ਉਹ ਤੇਰੀ। और इस कैमरे ही गिरा देना था हमारा। ओए। <laughs> वाह वाह, कितना अच्छा था टेंट मारा यार। <laughs> ओ तेरी, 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 तेरी। Subscribe landlord jatt jasman.
ਓਏ ਪਾਗਲ।